ਸ਼੍ਰੀ ਅਕਾਲ ਤਖਤ ਸਾਹਿਬ ਲੱਗਾ ਦਰਬਾਰ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬੈਠਾ ਤਖਤ ਦੇ ਉੱਤੇ। ਪੰਡਤ ਨੇ ਹੱਥ ਜੋੜ ਕੇ ਉਹ ਗੱਲ ਮਾਈ ਵਾਲੀ ਕੀਤੀ ਜਿਹੜੀ ਮਾਈ ਕੋ ਕਹਿ ਕੇ ਗਿਆ ਸੀ, ਕਹਿੰਦਾ ਮੇਰਾ ਮਰਨ ਹੋਇਆ ਪਿਆ। ਜਥੇਦਾਰ ਨੇ ਧਰਾ ਕੇ ਆਖਿਆ, ਮਰਨ ਦੀਆਂ ਗੱਲਾਂ ਗੁਰੂ ਨਾਨਕ ਦੇ ਘਰ 'ਚ ਨਹੀਂ ਕਰੀਦੀਆਂ, ਗੁਰੂ ਨਾਨਕ ਦੇ ਘਰ 'ਚ ਗੱਲਾਂ ਚੜ੍ਹਦੀ ਕਲਾ ਦੀਆਂ ਕਰੀਦੀਆਂ। ਇਹ ਕੁਦਰਤੀ ਗੱਲ ਹੈ, ਸਾਧ ਸੰਗਤ, ਸਾਡਾ ਸੁਭਾਅ ਬਣ ਜਾਂਦਾ ਹੈ। ਜਦੋਂ ਹਰ ਗੱਲ ਪਿੱਛੇ ਮਰੂ ਮਰੂ ਲਾ ਲਈਏ ਨਾ, ਤੇ ਬਰਕਤ ਉੱਡ ਜਾਂਦੀ ਹੈ। ਪੱਲੇ ਭਾਵੇਂ ਕੱਖ ਨਾ ਹੋਵੇ, ਬੰਦਾ ਆਖੇ ਕੋਈ ਨਹੀਂ, ਗੁਰੂ ਨਾਨਕ ਸਹਾਈ ਹੋਵੇਗਾ। ਪਤਾ ਤੇ ਉਹਨੂੰ ਵੀ ਆ ਮੇਰੇ ਕੋਲ ਇੰਨੇ ਕੁ ਪੈਸੇ ਆ, ਮੈਂ ਇੰਨੇ ਕੁ ਖਰਚਨੇ, ਉਹ ਕਿਹੜਾ ਛਦਾਈ ਆ, ਪਰ ਉਹਦੇ ਮੂੰਹ ਦੇ ਉੱਤੇ ਇੱਕ ਸ਼ਬਦ ਹੁੰਦਾ ਚੜ੍ਹਦੀ ਕਲਾ। ਤੇ ਕੰਮ ਨਾ ਬਣਦਾ ਬਣਦਾ ਵੀ ਕਈ ਵਾਰੀ ਕੰਮ ਐਡਾ ਵਧੀਆ ਬਣ ਜਾਂਦਾ, ਕਿਉਂਕਿ ਚੜ੍ਹਦੀ ਕਲਾ ਸ਼ਬਦ ਵਿੱਚ ਆ ਕੇ ਖਲੋ ਜਾਂਦਾ। ਕਹਿੰਦੇ ਨੇ ਜਿੱਦਾਂ ਦਾ ਸੁਭਾਅ ਬਣਾ ਲਓ, ਕੰਮ ਉਦਾਂ ਦੇ ਹੋਣ ਲੱਗ ਪੈਂਦੇ ਆ। ਇਹ ਕੁਦਰਤੀ ਗੱਲ ਆ। ਤੁਸੀਂ ਪ੍ਰੈਕਟੀਕਲ ਕਰਕੇ ਵੇਖਿਆ, ਮੇਰੇ ਨਾਲੋਂ ਵੱਡੇ ਵੀ ਬੈਠੇ ਜੇ ਤੇ ਕਰਕੇ ਵੇਖਿਓ ਗਾਂਹ, ਜਿੱਦਾਂ ਦੀ ਸੋਚਣ ਸ਼ਕਤੀ ਬੰਦੇ ਦੀ ਹੋ ਜੂ, ਕੰਮ ਉਦਾਂ ਦੇ ਹੀ ਹੋਣਗੇ। ਅਮਰੀਕਾ ਦੇ ਵਿਗਿਆਨੀਆਂ ਨੇ ਨਾ, ਮੈਂ ਗੱਲ ਜਿਹੜੀ ਵੀ ਕਰੂੰਗਾ ਪ੍ਰੂਫ ਨਾ ਕਰੂੰਗਾ, ਨੈਟ ਤੇ ਸਰਚ ਮਾਰ ਲਿਓ। ਅਮਰੀਕਾ ਦੇ ਵਿਗਿਆਨੀ ਵਿਗਿਆਨੀਆਂ ਨੇ ਇਸ ਗੱਲ ਨੂੰ ਸਿੱਧ ਕੀਤਾ। ਇੱਕ ਬੰਦੇ ਨੂੰ ਸਜ਼ਾ ਹੋ ਗਈ ਫਾਂਸੀ ਦੀ, ਉਹਨੇ ਕੋਈ ਜੁਰਮ ਕੀਤਾ, ਉਹਨੂੰ ਫਾਂਸੀ ਦੇਣੀ ਸੀ। ਅਮਰੀਕਾ ਦੇ ਵਿਗਿਆਨੀਆਂ ਨੇ ਸੋਚਿਆ ਵੀ ਵੇਖੀਏ ਇਹਦੇ ਮਨ ਤੇ ਕੀ ਅਸਰ ਪੈਂਦਾ। ਉਸ ਬੰਦੇ ਨੂੰ ਕਹਿੰਦੇ ਵੀ ਤੈਨੂੰ ਫਾਂਸੀ ਦੇ ਕੇ ਨਹੀਂ ਮਾਰਨਾ, ਤੈਨੂੰ ਸੱਪ ਲੜਾ ਕੇ ਮਾਰਨਾ ਸੀ। ਸੱਪ ਲੜਾ ਕੇ, ਨੈਟ ਤੇ ਸਰਚ ਕਰ ਲੈਣ ਮੁੰਡੇ ਭਾਵੇਂ, ਤੈਨੂੰ ਸੱਪ ਲੜਾ ਕੇ ਮਾਰਨਾ। ਉਹ ਜਿਹੜਾ ਕੈਦੀ ਸੀ, ਜਿੱਦਣ ਉਹਦੀ ਸਜ਼ਾ ਸੀ, ਜਿਹਨੂੰ ਫਾਂਸੀ ਹੋਣੀ ਸੀ, ਕਹਿੰਦੇ ਤੈਨੂੰ ਫਾਂਸੀ ਨਹੀਂ ਦੇਣੀ, ਤੈਨੂੰ ਸੱਪ ਲੜਾਉਣਾ। ਉਹਦੀਆਂ ਅੱਖਾਂ ਬੰਨ੍ਹ ਕੇ ਨਾ ਤੇ ਉਹਨੂੰ ਦੋ ਨਿੱਕੀਆਂ ਨਿੱਕੀਆਂ ਸੂਈਆਂ ਚੁਭਾਈਆਂ ਗਈਆਂ ਹੱਥ ਦੇ ਉੱਤੇ। ਉਹ ਬੰਦਾ ਉਸੇ ਵੇਲੇ ਮਰ ਗਿਆ। ਜਦੋਂ ਡਾਕਟਰਾਂ ਨੇ ਉਹਦੀ ਖੋਜ ਕੀਤੀ, ਉਹਦਾ ਪੋਸਟਮਾਰਟਮ ਕੀਤਾ, ਤੇ ਜਿਹਨੂੰ ਸੱਪ ਕੋਈ ਨਹੀਂ ਸੀ ਲੜਾਇਆ, ਉਹਦੇ ਅੰਦਰੋਂ ਸੱਪ ਜਿੰਨਾ ਜ਼ਹਿਰ ਕੱਢਿਆ ਉਹਨਾਂ ਨੇ। ਕਹਿੰਦੇ ਬੰਦੇ ਦੀ ਮਾਨਸਿਕ ਦਸ਼ਾ ਜਿੱਦਾਂ ਦੀ ਹੋ ਜਾਵੇ, ਅੰਦਰ ਵੀ ਉਦਾਂ ਦੇ ਕੰਮ ਕਰਨ ਲੱਗ ਪੈਂਦਾ। ਉਹਨੇ ਸੋਚਿਆ ਮੈਨੂੰ ਸੱਚੀ ਸੱਪ ਲੜ ਗਿਆ। ਉਹਦੀ ਮੌਤ ਸੂਈਆਂ ਵੱਜਣ ਕਰਕੇ ਸੱਪ ਦੇ ਭੁਲੇਖੇ ਮੌਤ ਹੋਈ। ਇਹ ਨੈਟ ਦੇ ਉੱਤੇ ਅਮਰੀਕਾ ਦੇ ਵਿਗਿਆਨੀਆਂ ਨੇ ਦੁਨੀਆ ਦੇ ਸਾਹਮਣੇ ਕਰਕੇ ਵਿਖਾਇਆ। ਪੰਡਤ ਨੇ ਆਵਾਜ਼ ਮਾਰ ਕੇ ਆਖਿਆ ਮਰ ਚੱਲਿਆ। ਜਥੇਦਾਰ ਨੇ ਆਖਿਆ ਮਰਨਾ ਨਹੀਂ, ਗੱਲ ਦੱਸ। ਉਹਨੇ ਆਪਣੇ ਦਿਲ ਤੇ ਹੱਥ ਰੱਖ ਕੇ ਆਖਿਆ ਪਹਿਲੀ ਤੇ ਗੱਲ ਮੇਰਾ ਵਿਆਹ ਨਹੀਂ ਸੀ ਹੁੰਦਾ, ਵਿਆਹ ਨਹੀਂ ਹੁੰਦਾ, ਜੇ ਕੋਈ ਸਿਰੇ ਚੜ੍ਹਨ ਲੱਗਣਾ, ਜੇ ਕੋਈ ਰਿਸ਼ਤਾ ਮੈਨੂੰ ਆ ਹੀ ਜਾਣਾ ਤੇ ਕੋਈ ਇਧਰੋਂ ਭਾਨੀ ਮਾਰ ਗਿਆ, ਕੋਈ ਇਧਰੋਂ ਭਾਨੀ ਮਾਰ ਗਿਆ, ਮੇਰੀ ਤੇ ਉਮਰ ਲੰਘ ਚੱਲੀ। ਇਹ ਵੀ ਪਿੰਡਾਂ ਸ਼ਹਿਰਾਂ 'ਚ ਕਈਆਂ ਦਾ ਕਿੱਤਾ ਹੀ ਹੁੰਦਾ, ਬਣਿਆ ਕੰਮ ਵਿਗਾੜ ਜਾਣਾ। ਉਹ ਕਿਸੇ ਦੇ ਘਰ ਨਾ ਵੇਖਣ ਵਾਲੇ ਆ ਗਏ ਤੇ ਗਵਾਂਢਾਂ ਨੂੰ ਆਦਤ ਸੀ ਭਾਨੀ ਮਾਰਨ ਦੀ। ਹੁਣ ਉਹਨੂੰ ਪਤਾ ਤੇ ਲੱਗ ਗਿਆ ਵੀ ਇੱਧਰ ਵੇਖਣ ਵਾਲੇ ਬੈਠੇ ਆ। ਉਹ ਚੜ੍ਹੀ ਕੋਠੇ ਦੇ ਉੱਤੇ ਤੇ ਕੋਠੇ ਤੋਂ ਦੂਜੇ ਬੰਨੇ ਤੁਰੀ ਜਾਵੇ ਤੇ ਜਿੱਧਰ ਪ੍ਰਾਹੁਣੇ ਆਏ ਸੀ ਉਹਨੇ ਕੰਨਾਂ ਨੂੰ ਹੱਥ ਲਾ ਕੇ ਆਖਿਆ ਵੀ ਆ ਤੇ ਗਈ ਆ, ਕੋਈ ਨਾ ਕੋਈ ਸਿਆਪਾ ਪਾ ਕੇ ਜਾਊ, ਪਰ ਮੈਂ ਸੱਚ ਦੱਸਣਾ ਨਹੀਂ ਇਹਨੂੰ ਅੱਜ ਕੌਣ ਆਇਆ। ਉਹ ਜਿਹੜੀ ਭਾਨੀ ਮਾਰਦੀ ਸੀ ਉੱਤੋਂ ਖਲੋ ਕੇ ਆਂਦੀ, ਤੁਹਾਡੇ ਘਰ ਪਟਵਾਰੀ ਆਇਆ? ਥੱਲੇ ਮੂੰਹ ਕਰਕੇ ਆਂਦੀ, ਤੁਹਾਡੇ ਘਰ ਪਟਵਾਰੀ ਆਇਆ? ਉਹਨੇ ਆਖਿਆ ਨਹੀਂ ਨਹੀਂ ਪ੍ਰਾਹੁਣੇ ਆਏ ਆ। ਉਹ ਫੇਰ ਆਂਦੀ, ਤੁਹਾਡੇ ਘਰ ਪਟਵਾਰੀ ਆਇਆ? ਕਹਿੰਦੀ ਨਹੀਂ ਨਹੀਂ ਪ੍ਰਾਹੁਣੇ ਆਏ ਆ। ਕਹਿੰਦੀ ਮੈਂ ਵੀ ਸੋਚਾਂ ਪੈਲੀ ਦੇ ਇਹਨਾਂ ਦੀ ਮਰਲਾ ਨਹੀਂ, ਪਟਵਾਰੀ ਕਿੱਥੋਂ ਆਉਣਾ? ਆਪ ਗੱਲ ਕਰਕੇ ਆਓ ਗਈ ਤੇ ਪ੍ਰਾਹੁਣੇ ਬਿਸਕਟ ਰੱਖ ਕੇ ਬਾਹਰ ਨੂੰ ਤੁਰ ਪਏ ਵੀ ਪੈਲੀ ਦੇ ਇਹਨਾਂ ਦੀ ਹੈ ਕੱਖ ਨਹੀਂ। ਕੰਮ ਵੀ ਕਰ ਲਿਆ ਤੇ ਪਤਾ ਵੀ ਨਾ ਲੱਗਣ ਦਿੱਤਾ। ਇਹ ਵੀ ਕਿੱਤਾ ਹੀ ਹੁੰਦਾ ਕਈਆਂ ਲੋਕਾਂ ਦਾ। ਪੰਡਤਾਂ ਦੇ ਮੁੰਡੇ ਨੇ ਆਖਿਆ ਪਹਿਲਾਂ ਤੇ ਕੰਮ ਹੁੰਦਾ ਨਹੀਂ, ਤੇ ਜੇ ਹੋਇਆ ਹੀ ਹੋਇਆ ਤੇ ਮੇਰੀ ਘਰ ਵਾਲੀ, ਮੇਰੇ ਬਰਾਤੀ, ਮੇਰੇ ਰਿਸ਼ਤੇ, ਭਾਈਚਾਰਾ ਪਿੰਡ ਦੀ ਸੱਥ 'ਚ ਖਲੋਤਾ ਤੇ ਮੇਰੀ ਮਾਂ ਮੈਨੂੰ ਘਰ ਉਡੀਕੇ ਤੇ ਦੋ ਆਏ ਪਠਾਨ, ਉਹਨਾਂ ਨੇ ਮੇਰੀ ਘਰ ਵਾਲੀ ਨੂੰ ਚੁੱਕਿਆ ਮੋਢੇ ਤੇ, ਮਾਰੀਆਂ ਸਾਡੇ ਮੂੰਹ ਤੇ ਦੋ ਦੋ ਚਪੇੜਾਂ ਤੇ ਆਓ ਗਏ ਆਓ ਗਏ। ਜਥੇਦਾਰਾ ਹੁਣ ਮੈਂ ਲੋਕਾਂ 'ਚ ਨੱਕ ਦੇਣ ਜੋਗਾ ਨਹੀਂ, ਲੋਕਾਂ 'ਚ ਖਲੋਣ ਜੋਗਾ ਨਹੀਂ, ਜਿਹੜੇ ਮਗਰ ਭੰਗੜੇ ਪਾਉਂਦੇ ਸੀ ਉਹ ਟਿਚਰਾਂ ਕਰੀ ਜਾਂਦੇ ਆ ਮੈਨੂੰ। ਤੇਰੀ ਕਿਸੇ ਨੇ ਪਾਈ ਆ ਦੱਸ? ਜੇ ਤੂੰ ਮੇਰੀ ਬਾਂਹ ਫੜੇ ਤੇ ਮੇਰਾ ਕੰਮ ਸੌਰ ਸਕਦਾ ਜਥੇਦਾਰਾ, ਵਰਨਾ ਮੈਂ ਮਰ ਸਕਦਾ। ਜਥੇਦਾਰ ਨੇ ਸਰਸਰੀ ਆਵਾਜ਼ ਮਾਰ ਕੇ ਪੁੱਛਿਆ, ਚੱਲ ਉਹ ਤੇ ਦੋ ਜਾਣੇ ਸੀ, ਤੁਸੀਂ ਕਿੰਨੇ ਕੁ ਜਾਣੇ ਸੀ? ਪੰਡਤਾਂ ਦੇ ਮੁੰਡੇ ਨੇ ਸਾਹ ਠਾਹ ਨੂੰ ਸਿਰ ਕਰਕੇ ਆਖਿਆ ਸੀ ਵੀ ਢਾਈ ਤਿੰਨ ਸੌ ਮੂਰਤੀ ਹੈਗੇ ਹੀ ਸਾਂ। ਉਹਨੇ ਆਖਿਆ ਬੇੜਾ ਤੇ ਬਹਿਣਾ ਸੀ, ਉਹ ਦੋ, ਤੁਸੀਂ ਢਾਈ ਤਿੰਨ ਸੌ ਤੇ ਕਿਰਪਾਨਾਂ ਨਹੀਂ ਹੱਥਾਂ 'ਚ ਫੜੀਆਂ। ਪੰਡਤਾਂ ਦੇ ਮੁੰਡੇ ਨੇ ਹੱਥ ਜੋੜ ਕੇ ਆਖਿਆ, ਜਥੇਦਾਰਾ ਇਹ ਤੇ ਟੌਰ ਟਪੱਕੇ ਆਸਤੇ ਆ, ਚਲਾਉਣੀ ਕਿਹਨੂੰ ਆਉਂਦੀ ਆ? ਇਹਦੇ ਮਿਆਨ ਚੋਂ ਬਾਹਰ ਨਿਕਲ ਆਵੇ ਸਾਡਾ ਗਲ ਸੁੱਕਣ ਲੱਗ ਪੈਂਦਾ, ਤੂੰ ਕਹਿਣਾ ਚਲਾ ਕੇ ਨਹੀਂ ਵਿਖਾਈ। ਅੱਜ ਵੀ ਸਾਡੇ ਘਰਾਂ ਚੋਂ ਬਰਾਤਾਂ ਤੁਰਦੀਆਂ, ਨਾਲੇ ਵਿਆਹ ਦਾ ਸੀਜ਼ਨ ਆਇਆ ਏ, ਬਰਾਤਾਂ ਤੁਰਦੀਆਂ, ਹੋਰ ਨਾ ਕੱਖ ਲੱਭੇ ਨਾ ਲੱਭੇ, ਲਾੜੇ ਦੇ ਹੱਥ 'ਚ ਬਰਾ ਕਿਰਪਾਨ ਜ਼ਰੂਰ ਫੜਾਉਂਦੇ ਅਸੀਂ ਵੀ ਉਹਨੇ ਕਿਹੜਾ ਜਾ ਕੇ ਜੰਗ ਕਰਨਾ ਜਾਂ ਕਿਹੜਾ ਕੋਈ ਯੁੱਧ ਕਰਨਾ ਜਾਂ ਲੜਾਈ ਕਰਨੀ ਆ। ਇਹ ਕਿਰਪਾਨ ਆਈ ਕਿੱਥੋਂ? ਕਦੀ ਸੋਚਣ ਦੀ ਕੋਸ਼ਿਸ਼ ਕੀਤੀ ਵੀ ਲਾੜੇ ਨੂੰ ਕਿਰਪਾਨ ਫੜਾਈ ਕਿਹਨੇ? ਅਸਲ ਵਿੱਚ ਅਸਲ 'ਚ ਛੋਟੀਆਂ ਛੋਟੀਆਂ ਘੁੰਡੀਆਂ ਨੇ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤੀਆਂ ਸੀ।
ਅਸਲ 'ਚ ਬਰਾਤਾਂ ਜਾਂਦੀਆਂ ਸੀ ਦੂਰ ਪੁਰਾਣੇ ਜ਼ਮਾਨੇ 'ਚ, ਤੇ ਉਦੋਂ ਕਿਹੜੀਆਂ ਬੱਸਾਂ ਕਾਰਾਂ ਸੀ, ਜੰਗਲਾਂ ਦੇ ਵਿੱਚੋਂ ਲੋਕਾਂ ਨੇ ਤੁਰ ਕੇ ਜਾਣਾ ਤੇ ਰਾਹ ਦੇ ਵਿੱਚ ਡਾਕੂ ਬਦਮਾਸ਼ ਅਕਸਰ ਬਰਾਤਾਂ ਲੁੱਟ ਲਿਆ ਕਰਦੇ ਸੀ। ਕੱਲੀ ਲਾੜੇ ਦੇ ਹੱਥ 'ਚ ਸ੍ਰੀ ਸਾਹਿਬ ਨਹੀਂ, ਸਾਰੀ ਬਰਾਤ ਦੇ ਹੱਥ 'ਚ ਸ੍ਰੀ ਸਾਹਿਬ ਹੁੰਦੀ ਸੀ। ਇਹ ਜ਼ਰੂਰੀ ਸੀ ਕਿ ਰਾਹ ਦੇ ਵਿੱਚ ਕੋਈ ਪੈ ਗਿਆ ਤੇ ਆਪਣੇ ਆਪ ਨੂੰ ਵੀ ਬਚਾਉਣਾ ਏ, ਅਗਲੇ ਨੂੰ ਵੀ ਬਚਾਉਣਾ ਏ। ਸਾਰੀ ਬਰਾਤ ਸ੍ਰੀ ਸਾਹਿਬ ਲੈ ਕੇ ਘਰੋਂ ਤੁਰਦੀ ਸੀ। ਤੇ ਕਈ ਵਾਰੀ ਲੜਦਿਆਂ ਲੜਦਿਆਂ ਜ਼ਿਆਦੀ ਲੜਾਈ ਹੋ ਪੈਣੀ ਤੇ ਲੜਦਿਆਂ ਲੜਦਿਆਂ ਕਈ ਵਾਰੀ ਲਾੜੇ ਦੀ ਮੌਤ ਹੋ ਜਾਂਦੀ ਸੀ। ਹੁਣ ਉਹਦਾ ਵੀ ਤੇ ਕੋਈ ਹੱਲ ਲੱਭਣਾ ਵੀ ਬਰਾਤ ਪਹੁੰਚ ਜਾਵੇ ਅੱਧ 'ਚ ਤੇ ਲੜਦਿਆਂ ਲੜਦਿਆਂ ਲਾੜਾ ਕਰ ਜੇ ਛੁੱਟੀਆਂ ਤੇ ਮੁੜ ਕੇ ਕਿਹੜੇ ਖੂਹ ਖਾਤੇ ਪੈਣਾ। ਉਹਦੇ ਵਾਸਤੇ ਵੀ ਬਜ਼ੁਰਗਾਂ ਨੇ ਇੱਕ ਤਰੀਕਾ ਲੱਭਿਆ ਸੀ, ਵੱਖਰੀ ਗੱਲ ਸਾਨੂੰ ਅੱਜ ਉਹਦਾ ਪਤਾ ਨਹੀਂ। ਅੱਜ ਸਾਡੇ ਘਰਾਂ 'ਚੋਂ ਬਰਾਤਾਂ ਤੁਰਦੀਆਂ, ਲਾੜੇ ਦੇ ਨਾਲ ਇੱਕ ਸਰਬਾਲਾ ਤੁਰਦਾ। ਸਰਬਾਲਾ ਸਰਬਾਲਾ ਅਸੀਂ ਉਹਨੂੰ ਬੁਲਾਉਂਦੇ ਜਿਹੜਾ ਖਾਸ ਕਰਕੇ ਛੋਟਾ ਬੱਚਾ ਹੋਵੇ ਤੇ ਭੈਣ ਦਾ ਪੁੱਤ ਹੋਵੇ, ਭਤੀਆ ਹੋਵੇ, ਭਣੇਵਾਂ ਹੋਵੇ, ਕੋਈ ਹੋਵੇ, ਉਹਨੂੰ ਸਰਬਾਲਾ ਬਣਾ ਲਈਦਾ। ਅਸਲ 'ਚ ਸਰਬਾਲੇ ਦਾ ਮਤਲਬ ਇਹ ਪੁਰਾਣੇ ਜ਼ਮਾਨੇ 'ਚ ਬਜ਼ੁਰਗਾਂ ਨੇ ਕੱਢਿਆ, ਜਦੋਂ ਨਵੇਂ-ਨਵੇਂ ਸਕੂਟਰ ਆਏ ਨਾ, ਤੇ ਸਕੂਟਰ ਉਹ ਸਭ ਤੋਂ ਮਹਿੰਗਾ ਹੁੰਦਾ ਸੀ ਜਿਹਦੇ ਮਗਰ ਸਟੱਪਣੀ ਹੁੰਦੀ ਸੀ। ਕਹਿੰਦੇ ਸੀ ਭਾਊ ਫਿਕਰ ਹੀ ਕੋਈ ਨਹੀਂ, ਜਿੱਥੇ ਪੈਂਚਰ ਹੋਊ ਸਟੱਪਣੀ ਲਾ ਕੇ ਬਦਲ ਲਾਂਗੇ। ਅਸਲ 'ਚ ਸਰਬਾਲਾ ਕੰਮ ਕਰਦਾ ਹੁੰਦਾ ਸੀ ਸਟੱਪਣੀ ਦਾ। ਰੱਬ ਨਾ ਕਰੇ ਲੜਦਿਆਂ ਲੜਦਿਆਂ ਕਿਤੇ ਲਾੜੇ ਦੀ ਹੋ ਜਾਵੇ ਮੌਤ, ਤੇ ਉਹਦੀ ਜਗ੍ਹਾ ਉੱਤੇ ਜਿਹਨੂੰ ਸਰਬਾਲਾ ਬਣਾ ਕੇ ਲੈ ਕੇ ਚੱਲੇ ਆ, ਉਹ ਉਸ ਦੁਲਹਨ ਨੂੰ ਵਿਆਹ ਕੇ ਲਿਆਊਗਾ ਸਰਬਾਲਾ। ਇਸ ਕਰਕੇ ਸਾਡੇ ਬਜ਼ੁਰਗਾਂ ਨੇ ਨਾਲ ਜੋੜਿਆ ਸੀ। ਇਹ ਕੁਝ ਘੁੰਡੀਆਂ ਨੇ ਜਿਹੜੀਆਂ ਚੀਜ਼ਾਂ ਰਸਮਾਂ ਰਿਵਾਜ ਸਾਡੇ ਬਜ਼ੁਰਗਾਂ ਨੇ ਬਣਾਏ। ਵੱਖਰੀ ਗੱਲ ਆ, ਸਾਨੂੰ ਮੁੜ ਕੇ ਚੇਤਾ ਭੁੱਲ ਗਿਆ ਜਾਂ ਨਾ ਪਤਾ ਲੱਗਾ। ਪੰਡਤਾਂ ਦੇ ਮੁੰਡੇ ਨੇ ਆਵਾਜ਼ ਮਾਰ ਕੇ ਆਖਿਆ, ਜਥੇਦਾਰਾ ਪ੍ਰਬੰਧ ਪੂਰਾ, ਪਰ ਮੈਂ ਆਪਣੀ ਘਰਵਾਲੀ ਨਹੀਂ ਬਚਾ ਸਕਿਆ। ਜਥੇਦਾਰ ਨੇ ਆਵਾਜ਼ ਮਾਰ ਕੇ ਆਖਿਆ, ਨੱਚ ਕੁੱਦ ਕੇ ਘਰਾਂ ਨੂੰ ਆ ਗਏ ਜੇ, ਅਗਲੇ ਦਾ ਖਰਚਾ ਕਰਵਾ ਕੇ ਘਰਾਂ ਨੂੰ ਆ ਗਏ ਜੇ, ਘਰਵਾਲੀ ਤੇ ਤੁਹਾਡੇ ਕੋਲ ਘਰ ਤੱਕ ਨਹੀਂ ਖੜੀ ਗਈ। ਸਨਮਾਨਯੋਗ ਸਾਧ ਸੰਗਤ, ਹੱਥ ਜੋੜ ਕੇ ਬੇਨਤੀ ਕਰਾਂ, ਵਿਆਹ ਸ਼ਾਦੀ ਦਾ ਸੀਜ਼ਨ ਚੱਲਣ ਡਿਆ, ਪਿੰਡ ਪਿੰਡ ਵਿਆਹ ਹੋਣੇ ਨੇ, ਤੁਹਾਡੇ ਰਿਸ਼ਤੇਦਾਰੀਆਂ 'ਚ ਵਿਆਹ ਨੇ, ਮੁਬਾਰਕ ਆ। ਕੋਈ ਵਕਤ ਹੁੰਦਾ ਸੀ ਪੰਜਾਬ ਦੀ ਧਰਤੀ ਉੱਤੇ ਕਿਸੇ ਬਾਪੂ ਦੀਆਂ ਪੰਜ ਧੀਆਂ ਹੋਣੀਆਂ, ਉਹਨੇ ਕਦੀ ਮੱਥੇ ਤੇ ਹੱਥ ਮਾਰ ਕੇ ਨਹੀਂ ਸੀ ਆਖਿਆ ਮੈਂ ਵਿਆਹੁਣੀਆਂ ਕਿੱਦਾਂ, ਮੈਂ ਤੇ ਕਰਜ਼ੇ 'ਚ ਡੁੱਬ ਜੂ। ਫਿਕਰ ਇਸ ਕਰਕੇ ਨਹੀਂ ਸੀ ਹੁੰਦਾ ਕਿ ਸਾਰੇ ਪਿੰਡ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਸੀ। ਕਿਸੇ ਨੇ ਬਿਸਤਰਿਆਂ ਦਾ ਕੰਮ ਚੁੱਕ ਲੈਣਾ, ਕਿਸੇ ਨੇ ਭਾਂਡਿਆਂ ਦਾ ਕੰਮ ਚੁੱਕ ਲੈਣਾ, ਕਿਸੇ ਨੇ ਆਖਣਾ ਸਬਜ਼ੀ ਭਾਜੀ ਦੀ ਜ਼ਿੰਮੇਵਾਰੀ ਮੈਨੂੰ ਦੇ ਦਿਓ, ਕਿਸੇ ਨੇ ਆਖਣਾ ਕੋਈ ਮੈਨੂੰ ਜ਼ਿੰਮੇਵਾਰੀ ਦੇ ਦਿਓ। ਲੋਕਾਂ ਨੇ ਪੰਜ ਪੰਜ ਧੀਆਂ ਵਿਆਹ ਕੇ ਵੀ ਆਖਿਆ ਰੱਬਾ ਕੋਈ ਗੱਲ ਨਹੀਂ, ਅੱਜ ਅਸੀਂ ਖਲੋਤੇ ਕਿੱਥੇ ਆ? ਬਜ਼ੁਰਗਾਂ ਦੀਆਂ ਬਰਾਤਾਂ ਰਹੀਆਂ ਪੰਜ ਪੰਜ ਦਿਨ। ਤੁਹਾਡੇ ਚੋਂ ਕਈ ਬਜ਼ੁਰਗ ਬੈਠੇ ਆ ਜਿਹੜੇ ਪੁਰਾਣੀ ਉਮਰ ਦੇ, ਜਿਨ੍ਹਾਂ ਨੇ ਸੱਤ ਸੱਤ ਦਿਨ ਵੀ ਬਰਾਤਾਂ ਰੱਖੀਆਂ। ਸੱਤ ਸੱਤ ਦਿਨ ਬਰਾਤ ਰਹਿ ਕੇ ਕਦੀ ਕੋਈ ਬੰਦਾ ਇਹ ਨਹੀਂ ਸੀ ਕਹਿੰਦਾ ਮਰ ਚੱਲਿਆ। ਅੱਜ ਤਿੰਨ ਘੰਟੇ ਪੈਲਸ 'ਚ ਰਹਿ ਕੇ ਅਗਲੇ ਦਾ ਉਹ ਜਲੂਸ ਕੱਢ ਕੇ ਅਸੀਂ ਬਾਹਰ ਨਿਕਲਦੇ ਆ, ਉਹ ਜਲੂਸ ਕੱਢ ਕੇ ਨਿਕਲਦੇ ਆ, ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਰੱਬਾ ਧੀ ਵਿਆਹੁਣੀ ਬਹੁਤ ਔਖੀ ਹੋ ਗਈ। ਪੰਜਾਬ ਤੇ ਉਹੋ ਹੀ ਹੈ ਨਾ। ਅਸਲ 'ਚ ਸਾਡੀ ਸੋਚਣ ਸ਼ਕਤੀ 'ਚ ਫਰਕ ਪੈ ਗਿਆ। ਸਾਏ ਚਿੱਠੀ ਤੇ ਲਿਖਿਆ ਬੰਦੇ ਤੀਹ ਲੈ ਕੇ ਆਇਓ, ਕਿੰਨੇ ਕੁ ਤੀਹ ਖੜਦੇ ਆ? ਤੀਹ ਦੇ ਗੱਡੀਆਂ ਵਾਲੇ ਹੋ ਗਏ, ਪੰਜਾਹ ਭੰਗੜੇ ਵਾਲੇ ਹੋ ਗਏ, ਇੰਨੇ ਕੀ ਨਾਲ ਹੋਰ ਲਿੰਗੜ ਭੁੰਗੜ ਤੇ ਹੋਰ। ਜਦੋਂ ਤੁਰਨ ਲੱਗੀ ਦਾ ਕਦੇ ਫੁੱਫੜ ਰੁੱਸ ਗਿਆ, ਕਦੇ ਮਾਸੀ ਰੁੱਸ ਗਈ, ਇੱਧਰਲੀ ਬਾਰੀ ਚੋਂ ਫੁੱਫੜ ਉਤਰਦਾ, ਦੂਜੀ ਚੋਂ ਮਾਸੜ ਉਤਰ ਜਾਂਦਾ। ਅਸਲ 'ਚ ਸਾਡੇ ਗਲ 'ਚ ਫਾਹ ਪਿਆ ਨਹੀਂ, ਅਸੀਂ ਆਪ ਪਾ ਲਿਆ। ਸਾਡੇ ਵਿਆਹ ਸਾਦੇ ਹੋ ਜਾਣ ਤੇ ਸਾਡੀ ਜ਼ਿੰਦਗੀ ਸੌਖੀ ਹੋ ਜਾਊਗੀ, ਪਰ ਕਰੇ ਕੌਣ? ਪਾਪਾ ਤੇ ਇਕੱਲਾ ਇੱਕ ਆ। ਮੁੰਡਾ ਕਹਿੰਦਾ ਮੇਰਾ ਨੱਕ ਨਹੀਂ ਰਹਿੰਦਾ, ਨਹੁੰ ਕਹਿੰਦੀ ਮੇਰਾ ਨੱਕ ਨਹੀਂ ਰਹਿੰਦਾ, ਮਾਂ ਕਹਿੰਦੀ ਮੇਰਾ ਨੱਕ ਨਹੀਂ ਰਹਿੰਦਾ, ਭਰਾ ਕਹਿੰਦੇ ਸਾਡਾ ਨੱਕ ਨਹੀਂ ਰਹਿੰਦਾ। ਪਾਪਾ ਇੱਕ ਆ, ਗਲ 'ਚ ਫਾਹ ਤੇ ਪਾ ਨਹੀਂ ਲੈਣਾ। ਉਹ ਕਿਹਦਾ ਕਿਹਦਾ ਨੱਕ ਰੱਖੇ ਤੇ ਕਿਹਦੀ ਕਿਹਦੀ ਸੁਣੇ ਸਾਰੇ ਵਿਆਹ ਦੇ ਵਿੱਚ। ਅਸਲ 'ਚ ਸਾਡੀ ਹਾਲਤ ਆ, ਕਰੋੜਾਂ ਰੁਪਈਏ ਅਸੀਂ ਫੂਕ ਦੇਣੇ ਆ ਤੇ ਜਦੋਂ ਬਾਹਰ ਨਿਕਲਣਾ ਨਾ ਪੈਲਸ 'ਚੋਂ ਤੇ ਕੁੜੀ ਦੇ ਪਿਓ ਨੇ ਉਦੋਂ ਵੀ ਹੱਥ ਜੋੜ ਕੇ ਖਲੋਤਾ ਹੋਣਾ, ਉਹ ਨਿੱਕੇ ਨਿੱਕੇ ਨਿਆਣਿਆਂ ਅੱਗੇ ਹੱਥ ਜੋੜਨ ਡਿਆ ਹੁੰਦਾ, ਪੁੱਤ ਕੋਈ ਕਮੀ ਰਹਿ ਜੇ ਤੇ ਮਾਫ ਕਰਿਓ। ਹੱਦ ਹੋ ਗਈ, ਜਿਹਨੇ ਵੀਹ ਬਾਈ ਸਾਲ ਆਪਣੀ ਧੀ ਘਰ ਰੱਖ ਕੇ ਤੁਹਾਨੂੰ ਦੇ ਦਿੱਤੀ, ਤੁਹਾਨੂੰ ਛਾਪਾਂ ਪਾਤੀਆਂ, ਮੁੰਦਰੀਆਂ ਪਾਤੀਆਂ, ਗੱਡੀ ਦੇਤੀ, ਮੋਟਰਸਾਈਕਲ ਦੇਤਾ, ਉਹ ਚਿੱਟੀ ਦਾੜ੍ਹੀ ਵਾਲਾ ਬੰਦਾ ਫਿਰ ਬੂਹੇ ਤੇ ਖਲੋ ਕੇ ਕਹਿਣ ਡਿਆ ਕੋਈ ਗਲਤੀ ਹੋ ਜੇ, ਕੋਈ ਕਮੀ ਰਹਿ ਜੇ ਤੇ ਮੈਨੂੰ ਮਾਫ ਕਰ ਦਿਓ, ਕਮੀ ਰਹਿ ਜੇ ਤੇ ਮਾਫ ਕਰ ਦਿਓ। ਤੇ ਅਗਲੀ ਵੀ ਬੈਠੀ ਗੱਡੀ 'ਚੋਂ ਵੇਖਣ ਡਈ ਹੁੰਦੀ ਆ ਵੀ ਘੰਟੇ ਤੇ ਪਾਪਾ ਦੋ ਹੀ ਆ, ਤੂੰ ਜੋੜੇ ਆ ਨਾ ਹੱਥ, ਪਾਣੀ ਵਾਰ ਲੈਣ ਦੇ, ਮੈਂ ਸਾਰੇ ਟੱਬਰ ਦੇ ਸਾਰੀ ਉਮਰ ਨਾਲ ਹੱਥ ਜੜਾਏ ਤੇ ਫਿਰ ਮੈਨੂੰ ਆਖੀ ਨੂੰ ਬਦਲਾ ਲਊਂਗੀ ਮੈਂ ਪੂਰਾ। ਹੋਣ ਡਿਆ ਸਾਡੇ ਘਰਾਂ 'ਚ। ਜਦੋਂ ਮੰਜੇ ਤੋਂ ਬਾਹਰ ਜਾ ਕੇ ਅਸੀਂ ਲੱਤਾਂ ਪਸਾਰੀਆਂ ਨੇ ਤੇ ਸਾਡਾ ਨੁਕਸਾਨ ਤਦ ਹੋ ਰਿਹਾ। ਅਜੇ ਵੀ ਮੋੜਾ ਪਾ ਸਕਦੇ ਜੇ ਤੇ ਪਾ ਲਓ। ਕਿਸੇ ਨੇ ਖਾ ਕੇ ਕਦੀ ਸ਼ਾਬਾਸ਼ ਨਹੀਂ ਆਖਿਆ, ਢਿੱਡ ਤੇ ਹੱਥ ਫੇਰ ਕੇ ਨਾਲੇ ਤੁਰੇ ਜਾਂਦੇ ਜਾਂਦੇ ਵੀ ਬੰਤਾ ਸਿੰਘ ਦਾ ਵਿਆਹ ਤੁਹਾਡੇ ਨਾਲੋਂ ਜ਼ਿਆਦਾ ਵਧੀਆ ਸੀ, ਉਹਨਾਂ ਦਾ ਮੀਟ ਜ਼ਿਆਦਾ ਸਵਾਦ ਸੀ, ਤੁਹਾਡੇ 'ਚ ਨੂਣ ਘੱਟ ਸੀ। ਸਵਾਹ ਫਿਰ ਜਾਂਦੇ ਜਾਂਦੇ ਉਹ ਪੈ ਜਾਂਦੀ ਹੈ। ਇਹ ਸਾਡੇ ਨਾਲ ਵਾਪਰ ਰਿਹਾ ਏ। ਜਿੰਨਾ ਖਰਚਾ ਤੁਸੀਂ ਅੱਜ ਆਪਣੇ ਵਿਆਹਾਂ ਤੇ ਕਰਨ ਲੱਗੇ ਜੇ, ਓਨਾ ਪੈਸਾ ਜੋੜ ਕੇ ਧੀ ਦੇ ਖਾਤੇ 'ਚ ਪਾਓ, ਅਗਲਿਆਂ ਨੂੰ ਸਮਝਾ ਕੇ ਰੱਖੋ, ਅਗਲੀ ਸਾਰੀ ਉਮਰ ਯਾਦ ਰੱਖੂਗੀ।
ਪਰ ਲੋਹੜਾ ਆਇਆ ਪੰਜਾਬ ਦੀ ਧਰਤੀ ਤੇ। ਅੱਗੇ ਧੀਆਂ ਵਾਲੇ ਮੁੰਡੇ ਵਾਲਿਆਂ ਦੇ ਘਰ ਜਾਂਦੇ ਹੁੰਦੇ ਸੀ, ਤੁਹਾਡਾ ਮੁੰਡਾ ਕਾਮਾ ਬੜਾ, ਤੁਹਾਡਾ ਮੁੰਡਾ ਦਸ ਪੈਲੀਆਂ ਸਾਂਭਦਾ, ਸਾਡੀ ਧੀ ਦਾ ਕਰੋ ਰਿਸ਼ਤਾ। ਅੱਜ ਕੁੜੀਆਂ ਵਾਲੇ ਕਿਸੇ ਮੁੰਡੇ ਦੇ ਘਰ ਨਹੀਂ ਜਾਂਦੇ, ਅੱਜ ਮੁੰਡੇ ਵਾਲੇ ਮਗਰ ਮਗਰ ਤੁਰੇ ਫਿਰਦੇ ਆ। ਤੁਹਾਡੀ ਕੁੜੀ ਸਾਢੇ ਛੇ ਬੈਂਡ ਲੈ ਆਈ ਆ ਤੇ ਪੰਜੀ ਲੱਖ ਮੈਂ ਹਥੇਲੀ ਤੇ ਰੱਖਿਆ ਜੇ, ਭਾਪੇ ਕੋ ਪਏ ਵਾਲੀ ਖੇਤੀ ਦਾ ਮੈਂ ਅੰਗੂਠਾ ਲਵਾ ਲਿਆ ਜੇ। ਅੱਜ ਸਾਡੀ ਹਾਲਤ ਇਹ ਆ, ਕੰਮ ਕਰਨਾ ਛੱਡ ਦਿੱਤਾ। ਕਿਸੇ ਵਕਤ ਧੀਆਂ ਵਾਲੇ ਮਗਰ ਮਗਰ ਫਿਰਦੇ ਸੀ। ਮੈਂ ਤੇ ਕਹਿਣਾ ਆਈਲਟਸ ਦੇ ਕੰਮ ਬੜਾ ਸੌਖਾ ਕਰ ਦਿੱਤਾ। ਉਦਾਂ ਆਖੀਦਾ ਫਲਾਣੀ ਜਾਤ ਦਾ ਜੇ, ਉਹ ਫਲਾਣੀ ਜਾਤ ਦਾ ਜੇ, ਪਤਾ ਲੱਗ ਜੇ ਫਲਾਣੇ ਪਿੰਡ ਕੁੜੀ ਦੇ ਸਾਢੇ ਛੇ ਬੈਂਡ ਆਏ ਆ, ਜਾਤਾਂ ਦੇ ਬੰਧਨ ਟੁੱਟ ਗਏ ਉਦਾਂ ਦੇ। ਵਿਆਹ ਕਰੋ, ਜਾਤ ਜੂਤ ਦੀ ਕੋਈ ਗੱਲ ਨਹੀਂ, ਜਹਾਜ਼ੇ ਚਾੜ੍ਹ ਦਿਓ, ਮੁੜ ਕੇ ਵੇਖੀ ਜਾਊ ਜਿਹੜੀ ਹੋਊਗੀ ਉੱਥੇ। ਮੁੜ ਕੇ ਆਖਣਗੇ ਕੋਈ ਨਹੀਂ, ਅੱਜ ਕੱਲ੍ਹ ਚੱਲਦਾ ਵਾ, ਫੇਰ ਕਿਹੜੀ ਗੱਲ ਹੈ, ਜਾਤ ਦੂਜੀ ਆ ਤੀਜੀ ਆ। ਹੱਦ ਹੋ ਗਈ। ਜਥੇਦਾਰ ਨੇ ਆਵਾਜ਼ ਮਾਰ ਕੇ ਆਖਿਆ, ਪੰਡਤਾ ਬੇੜਾ ਤੇ ਬਹਿਣਾ ਸੀ। ਜਦੋਂ ਅਗਲੇ ਦੇ ਮੱਥੇ ਤੁਸੀਂ ਇੰਨੇ ਜਾ ਕੇ ਵੱਜੇ ਤੇ ਧੀ ਨੂੰ ਬਚਾਉਣ ਵਾਰੀ ਇੱਕ ਵੀ ਅੱਗੇ ਨਾ ਹੋਇਆ। ਪੰਡਤਾਂ ਦੇ ਮੁੰਡੇ ਨੇ ਹੱਥ ਜੋੜ ਕੇ ਆਖਿਆ, ਜਥੇਦਾਰਾ ਇੰਨੀਆਂ ਲਾਹਨਤਾਂ ਤੇ ਨਾ ਪਾ ਸਾਨੂੰ, ਇਹ ਲਾਹਨਤਾਂ ਸਾਨੂੰ ਵੀ ਪੈਂਦੀਆਂ ਨੇ। ਬਾਰਾਂ ਇੱਕ ਵਜੇ ਬਰਾਤ ਤੁਰਦੀ ਆ, ਤਿੰਨ ਵਜੇ ਬਾਬੇ ਕੋਲ ਪਹੁੰਚਦੀ ਆ। ਫਿਰ ਬਾਬੇ ਦਾ ਜਿੰਨਾ ਅਸੀਂ ਜਲੂਸ ਕੱਢਦੇ, ਦੇ ਭੁਆਟਣੀਆਂ ਚਾਰ, ਛੇਤੀ ਕਰ ਛੇਤੀ। ਹੁਣ ਬਾਬਾ ਕਿੱਧਰ ਜਾਵੇ? ਜਿੱਥੇ ਸਹਿਜ ਮਤਾ ਚਾਹੀਦਾ ਸੀ ਉੱਥੇ ਭੁਆਟਣੀਆਂ, ਤੇ ਜਿੱਥੇ ਕੁਝ ਰੋਕਿਆ ਜਾ ਸਕਦਾ ਸੀ ਉਹਦੇ ਲੱਚਰਤਾ ਦਸ ਵਜੇ ਜਾ ਕੇ ਲਾ ਦਿੱਤੇ। ਉੱਥੇ ਬੀਬੀਆਂ ਦਾੜ੍ਹੀਆਂ ਵਾਲੇ ਵੀ ਅਗਲੀਆਂ ਕੁਰਸੀਆਂ ਤੇ ਜਾ ਕੇ ਬੈਠੇ ਆ, ਅਗਲੀਆਂ ਦਾੜ੍ਹੀਆਂ ਤੇ। ਕੋਈ ਰਾਗੀ ਕਹਿ ਦੇਵੇ, ਕੋਈ ਢਾਡੀ ਕਹਿ ਦੇਵੇ ਤੇ ਗੁੱਸਾ ਲੱਗਦਾ ਏ। ਸਾਡੀਆਂ ਧੀਆਂ ਵੱਲ ਨੂੰ ਹੱਥ ਕਰ ਕਰਕੇ ਉੱਥੇ ਧੀਆਂ ਨੱਚੀਆਂ, ਉੱਥੇ ਨੂੰਹ ਨੱਚੀ, ਉੱਥੇ ਸਹੁਰਾ ਨੱਚਿਆ, ਉੱਥੇ ਭਰਾ ਨੱਚਿਆ, ਤੇ ਨੱਚਦੀ ਦੀ ਬਾਂਹ ਫੜ ਲਈ, ਡਾਕਾ ਤੇ ਨਹੀਂ ਮਾਰਿਆ, ਸ਼ਰਮ ਤੇ ਨਾ ਸਾਨੂੰ ਆਈ। ਜਦੋਂ ਗਾਉਣ ਵਾਲੇ ਨੇ ਇਹ ਗਾਣਾ ਲਾਇਆ ਵੀ ਨੱਚਦੀ ਦੀ ਬਾਂਹ ਨਹੀਂ ਫੜ ਲਈ, ਡਾਕਾ ਤੇ ਨਹੀਂ ਮਾਰਿਆ, ਕੋਈ ਬਾਂਹ ਫੜ ਕੇ ਤੇ ਵਿਖਾਵੇ, ਪਤਾ ਲੱਗ ਜੂ ਕਿਹੜੇ ਭਾਅ ਪੈਂਦੀ ਆ। ਉਦੋਂ ਕੋਈ ਗੱਲ ਨਹੀਂ, ਸਭ ਦਬੜੂ ਘੁਸੜੂ ਚੱਲੀ ਜਾਂਦਾ, ਨੱਚੀ ਜਾਂਦੇ ਆ। ਥੱਦੀਆਂ ਨਿਕਲਦੀਆਂ ਫਿਰ ਚਿੱਟੇ ਨੋਟਾਂ ਦੀਆਂ ਵਾਰੀਆਂ ਜਾਂਦੀਆਂ ਉੱਤੋਂ ਦੀਆਂ। ਮੈਂ ਢਾਡੀ ਹਾਂ, ਮਹਾਂਪੁਰਸ਼ਾਂ ਦਾ ਸਥਾਨ ਹੈ, ਘੱਟੋ ਘੱਟ ਇਹ ਖਰਚੇ ਸੰਕੋਚ ਲਓ, ਆਉਣ ਵਾਲੇ ਵਕਤ 'ਚ ਸੌਖੇ ਰਹੋਗੇ, ਬਹੁਤ ਸੌਖੇ ਰਹੋਗੇ, ਬਹੁਤ ਸੌਖੇ। ਤੁਹਾਡੀ ਧੀ ਪੁੱਤ, ਤੁਹਾਡੀ ਔਲਾਦ ਤੁਹਾਨੂੰ ਸ਼ਾਬਾਸ਼ ਦਊਗੀ। ਅੱਜ ਤੇ ਨਹੀਂ ਪਤਾ ਲੱਗਦਾ, ਪਰ ਅੱਜ ਤੋਂ ਪੰਜੀ ਸੱਤੀ ਸਾਲੀ ਵੇਖਿਓ ਬਣਦਾ ਕੀ ਆ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਪੰਡਤਾਂ ਦੇ ਮੁੰਡੇ ਨੇ ਆਖਿਆ, ਜਥੇਦਾਰਾ ਜੇ ਕੁਝ ਕਰਨਾ ਤੇ ਕਰ ਸਕਦਾ ਏ। ਜਥੇਦਾਰ ਉੱਠ ਕੇ ਖਲੋ ਗਿਆ। ਪੰਡਤਾਂ ਦੇ ਮੁੰਡੇ ਨੂੰ ਆਵਾਜ਼ ਮਾਰ ਕੇ ਕਹਿੰਦਾ, ਹੁਣ ਤੂੰ ਬਹਿ, ਹੁਣ ਮੈਂ ਬੋਲਣ ਲੱਗਾ ਈ। ਉਹਨੇ ਆਖਿਆ, ਕੀ ਬੋਲਣ ਲੱਗਾ? ਉਹਨੇ ਆਖਿਆ, ਕੁਝ ਬੋਲੂੰਗਾ ਹੀ। ਪੰਡਤਾਂ ਦੇ ਮੁੰਡੇ ਨੇ ਆਖਿਆ, ਤੈਨੂੰ ਪਤਾ ਮੈਂ ਆਇਆ ਕਿੱਥੋਂ?
ਜਥੇਦਾਰ ਕਹਿੰਦਾ ਤੂੰ ਦੱਸ ਦੇ। ਕਹਿੰਦਾ ਮੈਂ ਆਇਆ ਕਸੂਰ ਸ਼ਹਿਰ ਚੋਂ, ਤੁਹਾਡੇ ਨੇੜੇ ਹੀ ਆ, ਬਾਰਡਰ ਟੱਪੋ ਕਸੂਰ ਆ। ਮੈਂ ਆਇਆ ਕਸੂਰ ਸ਼ਹਿਰ ਚੋਂ, ਕਸੂਰ ਸ਼ਹਿਰ ਦੇ ਆ ਬਾਰਾਂ ਦਰਵਾਜ਼ੇ ਤੇ ਬਾਰਾਂ ਪਠਾਨ, ਤੇ ਕੱਲੇ ਕੱਲੇ ਪਠਾਨ ਕੋ ਦੋ ਦੋ ਹਜ਼ਾਰ ਫੌਜ। ਕਿੰਨੀ ਹੋ ਗਈ? ਬਾਰੋਂ ਦੁਨਾ ਚੌਵੀ, ਚੌਵੀ ਹਜ਼ਾਰ ਫੌਜ ਉਹਨਾਂ ਦੇ ਕੋਲ। ਤੇ ਦੁਨੀਆ ਦੇ ਇਤਿਹਾਸ ਵਿੱਚ ਅੱਜ ਤੱਕ ਕਸੂਰ ਸ਼ਹਿਰ ਕੋਈ ਨਹੀਂ ਜਿੱਤ ਸਕਿਆ। ਇਹ ਵੀ ਤੁਹਾਡੇ ਗਿਆਤ ਵਿੱਚ ਵਾਧਾ ਕਰ ਦਿਆਂ। ਦੁਨੀਆ ਦਾ ਇਤਿਹਾਸ ਪੜ੍ਹ ਕੇ ਵੇਖ ਲਓ, ਹਿੰਦੁਸਤਾਨ ਸਾਰਿਆਂ ਨੇ ਲੁੱਟਿਆ ਔਰ ਦਿੱਲੀ ਤੱਕ ਮਾਰ ਮਾਰੀ, ਪਰ ਕਸੂਰ ਸ਼ਹਿਰ ਦੀਆਂ ਕੰਧਾਂ ਨੂੰ ਕੋਈ ਬੰਦਾ ਨਹੀਂ ਹੱਥ ਲਾ ਸਕਿਆ। ਇਸ ਕਰਕੇ ਕਿਉਂਕਿ ਕਸੂਰ ਦਾ ਕਿਲ੍ਹਾ ਬੜਾ ਮਜ਼ਬੂਤ ਆ ਤੇ ਉੱਥੋਂ ਦੇ ਪਠਾਣਾਂ ਦਾ ਤੋੜ ਕੋਈ ਨਹੀਂ ਹੈਗਾ। ਪੰਡਤਾਂ ਦੇ ਮੁੰਡੇ ਨੇ ਆਖਿਆ, ਜਥੇਦਾਰਾ ਗੱਲ ਹਲਕੇ 'ਚ ਨਾ ਲਵੀਂ ਕਿ ਮੇਰੀ ਘਰ ਵਾਲੀ ਛਡਾਉਣ ਜਾਣੀ ਆ, ਘਰ ਵਾਲੀ ਛਡਾਉਣ ਜਾਣੀ ਆ ਕਸੂਰ ਸ਼ਹਿਰ ਚੋਂ। ਉੱਥੇ ਬਾਰਾਂ ਪਠਾਨ, ਚੌਵੀ ਹਜ਼ਾਰ ਫੌਜ ਤੇ ਉਹਨਾਂ ਦਾ ਆਗੂ ਆ ਉਸਮਾਨ ਖਾਂ, ਉਹਦੇ ਨਾਲ ਪੰਗਾ ਲੈਣਾ ਤੇਰੇ ਵਰਗੇ ਬੰਦੇ ਦਾ ਕੰਮ ਨਹੀਂ। ਜਥੇਦਾਰ ਨੇ ਆਵਾਜ਼ ਮਾਰ ਕੇ ਆਖਿਆ, ਪੰਡਤਾ ਜਦੋਂ ਗੁਰੂ ਨਾਨਕ ਦੇ ਘਰ ਵਿੱਚ ਆ ਗਿਆ ਫਿਰ ਇੱਥੇ ਚੈਲੰਜ ਕਰਨ ਦੀ ਲੋੜ ਨਹੀਂ। ਮੇਰੇ ਗੁਰੂ ਨੇ ਚਾਹਿਆ ਮੈਂ ਉਸਮਾਨ ਖਾਨ ਦਾ ਸਿਰ ਵੱਢ ਕੇ ਤੇ ਨੇਜੇ ਦੀ ਨੋਕ ਤੇ ਟੰਗ ਕੇ ਵਿਖਾਊਂ ਤੈਨੂੰ। ਜੇ ਮੇਰੇ ਗੁਰੂ ਨੇ ਚਾਹਿਆ ਮੈਂ ਕਸੂਰ ਦੀ ਇੱਟ ਨਾ ਇੱਟ ਖੜਕਾ ਕੇ ਵਿਖਾਊਂਗਾ। ਪੰਡਤ ਦੀ ਗੱਲ ਸੁਣਨ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਕਾਲ ਤਖਤ ਖਲੋ ਕੇ ਇੱਕ ਐਲਾਨ ਇੰਜ ਕਰਦਾ।
ਮੁੱਛਾਂ ਕੁੰਡੀਆਂ ਤੇ ਅੱਖਾਂ ਰਸ ਬੀਰ ਭਰੀਆਂ, ਮੁੱਛਾਂ ਕੁੰਡੀਆਂ ਤੇ ਅੱਖਾਂ ਰਸ ਬੀਰ ਭਰੀਆਂ, ਸੱਜੇ ਗਾਤਰੇ ਸੋਹਣੀ ਤਲਵਾਰ ਹੋਵੇ, ਮਾਰ ਮਾਰ ਜਿਸ ਵੈਰੀ ਦੇ ਕਾਣ ਲਾਏ, ਜੰਗਾਂ ਜੁੱਧਾਂ ਦਾ ਚੁਣਵਾ ਸਰਦਾਰ ਹੋਵੇ, ਤੇਗ ਮਾਰ ਸੁੱਟੇ ਚੀਰ ਪੱਥਰਾਂ ਨੂੰ, ਤੇਗ ਮਾਰ ਸੁੱਟੇ ਚੀਰ ਪੱਥਰਾਂ ਨੂੰ, ਐਨਾ ਬਾਵਾਂ ਦੇ ਵਿੱਚ ਬਲਕਾਰ ਹੋਵੇ, ਬੋਲੀ ਚੀਰਦੀ ਕਾਲਜਾ ਸੂਰਮੇ ਦਾ ਸਾਬਣ ਵਿੱਚ ਫਿਰ ਗਈ ਜਿਵੇਂ ਤਾਰ ਹੋਵੇ।
ਹੋ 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 ਹੋ।
ਓ ਹਰੀ ਸਿੰਘ ਸਰਦਾਰ ਨੇ ਜਦ ਬਿਪਤੀ ਸੁਣੀ ਪੁਕਾਰ, ਹਰੀ ਸਿੰਘ ਸਰਦਾਰ ਨੇ ਜਦ ਬਿਪਤੀ ਸੁਣੀ ਪੁਕਾਰ,
ਹਰੀ ਸਿੰਘ ਸਰਦਾਰ ਨੇ ਜਦ ਬਿੱਪ ਦੀ ਸੁਣੀ ਪੁਕਾਰ, ਹਰੀ ਸਿੰਘ ਸਰਦਾਰ ਨੇ ਜਦ ਬਿੱਪ ਦੀ ਸੁਣੀ ਪੁਕਾਰ।
ਉਹਦੇ ਲੰਬੂ ਲੱਗੇ ਕਾਲਜੇ ਤੇ ਨੈਣ ਬਣੇ ਅੰਗਿਆਰ, ਲੰਬੂ ਲੱਗੇ ਕਾਲਜੇ ਤੇ ਨੈਣ ਬਣੇ ਅੰਗਿਆਰ, ਲੰਬੂ ਲੱਗੇ ਕਾਲਜੇ ਤੇ ਨੈਣ ਬਣੇ ਅੰਗਿਆਰ।
ਲੰਬੂ ਲੱਗੇ ਕਾਲਜੇ ਤੇ ਨੈਣ ਬਣੇ ਅੰਗਿਆਰ, ਲੰਬੂ ਲੱਗੇ ਕਾਲਜੇ ਤੇ ਨੈਣ ਬਣੇ ਅੰਗਿਆਰ।
ਉਹਨੇ ਕੱਢੀ ਸੂਤ ਮਿਆਨ ਚੋਂ ਤੇ ਕਾਲ ਰੂਪ ਤਲਵਾਰ, ਕੱਢੀ ਸੂਤ ਮਿਆਨ ਚੋਂ ਤੇ ਕਾਲ ਰੂਪ ਤਲਵਾਰ, ਕੱਢੀ ਸੂਤ ਮਿਆਨ ਚੋਂ ਤੇ ਕਾਲ ਰੂਪ ਤਲਵਾਰ।
ਕੱਢੀ ਸੂਤ ਮਿਆਨ ਚੋਂ ਤੇ ਕਾਲ ਰੂਪ ਤਲਵਾਰ, ਕੱਢੀ ਸੂਤ ਮਿਆਨ ਚੋਂ ਤੇ ਕਾਲ ਰੂਪ ਤਲਵਾਰ।
ਹੋ ਕਹਿੰਦਾ ਸਿੱਖੀ ਜੋਸ਼ਨਾ ਤੇ ਸਿੰਘਾਂ ਨੂੰ ਲਲਕਾਰ, ਕਹਿੰਦਾ ਸਿੱਖੀ ਜੋਸ਼ਨਾ ਤੇ ਸਿੰਘਾਂ ਨੂੰ ਲਲਕਾਰ।
ਕਹਿੰਦਾ ਸਿੱਖੀ ਜੋਸ਼ਨਾ ਤੇ ਸਿੰਘਾਂ ਨੂੰ ਲਲਕਾਰ, ਕਹਿੰਦਾ ਸਿੱਖੀ ਜੋਸ਼ਨਾ ਤੇ ਸਿੰਘਾਂ ਨੂੰ ਲਲਕਾਰ।
ਸਾਨੂੰ ਕਲਗੀਧਰ ਨੇ ਥਾਪਿਆ ਥਾਪਿਆ, ਕਲਗੀਧਰ ਨੇ ਥਾਪਿਆ ਹੈ ਖਾਤਰ ਪਰ ਉਪਕਾਰ, ਕਲਗੀਧਰ ਨੇ ਥਾਪਿਆ ਹੈ ਖਾਤਰ ਪਰ ਉਪਕਾਰ।
ਕਲਗੀਧਰ ਨੇ ਥਾਪਿਆ ਹੈ ਖਾਤਰ ਪਰ ਉਪਕਾਰ, ਕਲਗੀਧਰ ਨੇ ਥਾਪਿਆ ਹੈ ਖਾਤਰ ਪਰ ਉਪਕਾਰ।
ਮੈਂ ਲੁੱਟਾਂ ਸ਼ਹਿਰ ਕਸੂਰ ਦਾ ਦਿਨ ਦੀਵੀਂ ਬਲਤਾਰ, ਲੁੱਟਾਂ ਸ਼ਹਿਰ ਕਸੂਰ ਦਾ ਤੇ ਦਿਨ ਦੀਵੀਂ ਬਲਤਾਰ।
ਮੈਂ ਲੁੱਟਾਂ ਸ਼ਹਿਰ ਕਸੂਰ ਦਾ ਤੇ ਦਿਨ ਦੇਵੀ ਬਲਤਾ।